ਦਿਖਾਉਂਦੇ ਆ ਤੁਹਾਨੂੰ ਇਕੱਠ ਬੱਠ ਤੇ ਇਕੱਠ ਬੱਠ ਕਾਹਦਾ। ਅੱਜ ਪੰਜਾਬ ਸਿੰਗਾਂਰ ਦੀ ਐਂਟਰੀ ਹੋਣ ਲੱਗੀ ਆ ਤਲਵੰਡੀ ਸਾਬੋ ਦੇ ਵਿੱਚ ਘੋੜੀਆਂ ਦੇ ਮੇਲੇ 'ਚ। ਤੇ ਤੁਸੀਂ ਦੇਖੋ ਵੀ ਕਿੰਨਾ ਉਤਸ਼ਾਹ ਹੈਗਾ, ਕਿੰਨਾ ਉਤਸ਼ਾਹ। ਇੱਧਰ ਕਿੰਨੀਆਂ ਗੱਡੀਆਂ ਖੜੀਆਂ। ਮੇਲਾ ਇੱਥੇ ਨਹੀਂ ਹੈਗਾ, ਇੱਥੋਂ ਲਗਭਗ ਕਿਲੋਮੀਟਰ ਅੱਗੇ ਆ, ਕਿਲੋਮੀਟਰ ਅੱਗੇ ਆ। ਤੇ ਤੁਸੀਂ ਦੇਖੋ ਇੱਧਰ ਪੰਜਾਬ ਸਿੰਗਾਂਰ ਪਹੁੰਚਣ ਵਾਲਾ ਆ ਗਿਆ। ਤੇ ਦੇਖੋ ਉਤਸ਼ਾਹ। ਦੇਖੋ, ਦੇਖੋ ਕਿਹੜੇ ਰੋਡ ਜਾ ਰਹੇ ਆ।
ਬਾਬਾ ਖੇੜੀ ਵਾਲਾ।
ਤੇ ਰਾਜੂ ਸਰਪੰਚ, ਰਾਜੂ ਸਰਪੰਚ। ਇੱਧਰ ਉਹ ਸਾਹਮਣੇ ਆ ਗਿਆ ਪੰਜਾਬ ਤੇਰੇ ਮਗਰ ਹੀ ਆ। ਬਾਬਾ ਗੁਰਵਿੰਦਰ ਸਿੰਘ ਜੀ ਖੇੜੀ ਵਾਲੇ ਆ ਗਏ। ਤੇ ਦਿਖਾਉਂਦੇ ਆ ਤੁਹਾਨੂੰ ਜ਼ਬਰਦਸਤ ਐਂਟਰੀ। ਜ਼ਬਰਦਸਤ ਐਂਟਰੀ, 1-2 ਮਿੰਟਾਂ ਦੇ ਵਿੱਚ ਵਿੱਚ ਪਹੁੰਚ ਗਿਆ। ਸਾਹਮਣੇ ਉਹ ਆ ਗਿਆ। ਦੇਖੋ ਕਿਵੇਂ ਜਨਤਾ ਨੂੰ ਕੰਟਰੋਲ ਕਰ ਰਹੇ ਆ ਕਮੇਟੀ ਵਾਲੇ।
ਥੱਲੇ ਲਾ ਯਾਰ ਬਾਈ ਯਾਰ।
ਉਹ ਗੱਡੀ ਪਿੱਛੇ ਰੋਕ ਲਈ, ਉਹ ਲਾਈਟਾਂ ਮਾਰ ਰਹੇ ਆ। ਤੇ ਨਾਲ
ਹੱਥ ਬੜਾ।
ਤੇ ਇਕੱਠ ਦੇਖੋ ਜੀ। ਤੇ ਅੱਗੇ ਅੱਗੇ ਬੁਲਾ ਰਹੇ ਆ। ਉਹਦੇ ਆ ਚੇਨ ਜੀ ਬਣਾਉਣ ਵਾਲੀ ਆ।
ਹੋਰ ਯਾਰ ਹੁਣ
ਇਹਦਾ ਉਹਨਾਂ ਹੀ ਅੱਗੇ ਨੂੰ ਕਰਾਈ ਜਾਂਦੇ ਆ।
ਆਪਦੀ ਇੱਕ ਹੱਦ ਦੇ ਵਿੱਚ ਰਹਿ ਕੇ।
ਇੰਨਾ ਕਰੇਜ਼ ਆ ਪੰਜਾਬ ਦਾ। ਮਾਰ ਕੇ ਵਜ਼ੀਰੀ।
ਗੱਲ ਤਾਂ ਸੁਣ ਲਾ। ਜਾ ਵਗ ਜਾ।
ਲਓ ਜੀ, ਉਡੀਕ ਦੀਆਂ ਜਿਹੜੀਆਂ ਘੜੀਆਂ ਖਤਮ ਹੋ ਗਈਆਂ ਤੇ ਆਜੋ ਦਿਖਾਉਣੇ ਆ ਤੁਹਾਨੂੰ। ਸਾਈਡ ਤੇ ਹੋ ਜਾਓ ਬਾਈ, ਸਾਈਡ ਤੇ। ਹਾਂ, ਦੇਖੋ।
ਖੇੜੀ ਵਾਲੇ ਜੈਕਾਰਿਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ।
ਪਿੱਛੇ ਹੋ ਜਾਓ, ਪਿੱਛੇ ਪਿੱਛੇ।
ਪਹੁੰਚ ਚੁੱਕੇ ਨੇ ਆਪਣੇ ਵਿਚਕਾਰ ਬਾਬਾ ਗੁਰਵਿੰਦਰ ਸਿੰਘ ਜੀ ਖੇੜੀ ਵਾਲੇ ਪਹੁੰਚ ਚੁੱਕੇ ਨੇ ਆਪਣੇ ਵਿਚਕਾਰ।
ਇੰਨਾ ਕਰੇਜ ਨਹੀਂ ਦੇਖਿਆ ਹੋਣਾ, ਇੰਨਾ ਕਰੇਜ, ਇੰਨਾ ਕਰੇਜ। ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਪਹੁੰਚਣ ਤੇ ਇੰਨਾ ਸਵਾਗਤ। ਸਾਰੀ ਟਰੈਕਟਰ ਮੰਡੀ ਜਿਹੜੀ ਭਰ ਗਈ, ਸਾਰੀ ਟਰੈਕਟਰ ਮੰਡੀ ਭਰ ਗਈ। ਉਧਰ ਘੋੜਾ ਹਜੇ ਪਿੱਛੇ ਆ ਰਿਹਾ, ਉਹ ਜਾ ਰਿਹਾ ਉਧਰ, ਉਹ ਸਾਹਮਣੇ। ਤੁਸੀਂ ਅੱਜ ਕਰੇਜ ਦੇਖੋ ਯਾਰ, ਬੱਲੇ ਬੱਲੇ ਹੋਈ ਪਈ ਆ, ਬੱਲੇ ਬੱਲੇ ਹੋਈ ਪਈ ਆ ਨਾਲ ਨਾਲ। ਹਾਂਜੀ ਹਾਂਜੀ, ਕੀ ਹਾਲ ਆ ਜੀ?
ਠੀਕ ਆ ਬਾਈ, ਵਧੀਆ
ਠੀਕ ਹੋ? ਤੇ ਅੱਗੇ ਕੀ ਤੇ ਪਿੱਛੇ ਕੀ, ਇਕੱਠ ਉਹ ਦੂਰ ਤੱਕ ਦੇਖੋ, ਨਜ਼ਰ ਮਾਰੋ ਤੁਸੀਂ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਇਕੱਠ ਆ। ਲਓ ਜੀ, ਲਓ ਲਓ। ਕਿਵੇਂ ਆ?
ਠੀਕ ਹੈ, ਠੀਕ ਹੈ।
ਕਿੰਨੇ ਟਾਈਮ ਦਾ ਵੇਟ ਕਰੀ ਜਾਂਦਾ?
ਬਾਬਾ ਟਾਈਮ ਦਾ।
ਬਹੁਤ ਟਾਈਮ ਦਾ। ਆ ਜਾਓ ਫਿਰ, ਇੰਤਜ਼ਾਰ ਦੀਆਂ ਘੜੀਆਂ ਖਤਮ ਹੁਣ।
ਉਹ ਬਣਾਈ ਜਾਂਦੇ ਆ।
ਹੁਣ ਤਾਂ ਕੋਈ ਨਹੀਂ ਬਾਈ, ਘੋੜਾ ਇੱਕ ਵਾਰ ਨਾ ਹੈਗਾ ਆਹੀ ਹੋਊਗਾ। ਤੜਕੇ ਦੀ ਵੇਟ ਇਹਦੀ ਉੱਥੇ ਤੜਕੇ ਦੇ ਲੋਕ ਜਮਾ ਤੜਕੇ ਦੇ ਖੜੇ ਆ। ਇਕੱਠ ਯਾਰ, ਰਿਕਾਰਡ ਹੀ ਤੋੜ ਓ ਸਰਪੰਚ ਓਏ।
ਇੱਧਰ ਦੇਖੋ ਖੜੇ ਆ ਲਖਵਿੰਦਰ ਸਰਾਂ ਖੜਾ, ਬਰਾੜ ਸਰਾਂ ਵਾਲਾ ਖੜਾ।
ਸੱਟ ਨਾ ਖਾ ਲੈ, ਮੇਰੀ ਨੀਂਦ ਉੱਡ ਜਾਊ। ਬਾਈ ਕਰੋੜਾਂ ਦੇ ਜਾਨਵਰ ਆ ਯਾਰ, ਦੂਰ ਹੋ ਜਾਓ ਭਰਾ ਬਣ ਕੇ। ਵਾਹਿਗੁਰੂ ਵਾਹਿਗੁਰੂ। ਬਾਈ ਸਾਈਡ ਤੇ ਹੋ ਜਾਓ ਯਾਰ। ਡਰ ਗਿਆ ਯਾਰ। ਬਾਈ ਘੋੜਾ ਡਰ ਗਿਆ, ਇੱਧਰ ਉਤਰਨਾ ਨਹੀਂ ਵੀਰ ਬਣ ਕੇ।
ਆ ਮਾਈਕ ਬੰਦ, ਇੱਕ ਮਿੰਟ, ਮਾਈਕ ਬੰਦ ਕਰ। ਉਹ ਪੁੱਤ ਆ ਸਰਪੰਚ, ਹਾਂ ਹਾਂ ਹਾਂ, ਸਿੱਧਾ ਤਾੜ ਲਓ, ਤਾੜ ਲਓ, ਲਾ ਲਓ ਜੈਕਾਰਾ। ਬੋਲੇ ਸੋ।